ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਕੋਈ ਬਾਣੀ ਪੜ੍ਹਨ ਵਾਲੇ ਨੂੰ, ਨਾਮ ਜਪਣ ਵਾਲੇ ਨੂੰ ਸਤਿਕਾਰ ਨਾਲ ਬੁਲਾ ਲਵੇ ਨਾ, ਉਹਨੂੰ ਵੀ ਜਮਾਂ ਦੀ ਮਾਰ ਨਹੀਂ ਖਾਣੀ ਪੈਂਦੀ। ਤੁਧ ਧਿਆਇਨ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ, ਜੇ ਕੋ ਜਿਉ ਕਹੈ ਉਹਨਾਂ ਕੋ, ਜਮ ਕੀ ਤਲਬ ਨ ਹੋਈ। ਤੇ ਜਿਹੜੇ ਗ੍ਰੰਥੀ ਸਿੰਘਾਂ ਤੇ ਨਜ਼ਲਾ ਝਾੜਦੇ ਨਾ, ਘਰੇ ਕੋਈ ਸੁਣਦਾ ਨਹੀਂ ਇਹਨਾਂ ਦੀ। ਜਿਆਦੇ ਉਹੀ ਕਹਿੰਦੇ ਨੇ ਜਿਨ੍ਹਾਂ ਦੇ ਘਰੇ ਕੋਈ ਨਾ ਬੁੱਕਤ ਹੋਵੇ। ਉਹ ਫਿਰ ਜਾ ਕੇ ਉੱਥੇ ਆਪਣਾ ਦਿਖਾਉਂਦੇ ਨੇ ਆਪਣਾ ਆਪ। ਅੱਜ ਫਿਰ ਮੈਂ ਗ੍ਰੰਥੀ ਜੀ ਨੂੰ ਸੁਣਾਈਆਂ, ਘਰੇ ਸੁਣਾ ਕੇ ਦੇਖਦਾ ਤੈਨੂੰ ਮਿਲਦਾ ਪ੍ਰਸ਼ਾਦ ਉੱਥੇ। ਗ੍ਰੰਥੀ ਜੀ ਨੂੰ ਨਹੀਂ ਸੁਣਾਈਆਂ ਤੂੰ, ਉਹ ਗੁਰੂ ਮਹਾਰਾਜ ਨੂੰ ਸੁਣਾ ਕੇ ਆਇਆ। ਜਿਹੜਾ ਕਿਸੇ ਬਾਣੀ ਪੜ੍ਹਨ ਵਾਲੇ ਦੀ ਤੋਹੀਨ ਕਰਦਾ, ਉਹ ਗੁਰੂ ਦੀ ਤੋਹੀਨ ਹੁੰਦੀ ਹੈ। ਗੁਰੂ ਮਹਾਰਾਜ ਤਾਂ ਕਹਿੰਦੇ ਨੇ ਕਿ ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਖਾਣੀ ਪਏਗੀ, ਤੇ ਜਿਹੜੇ ਬੇਅਦਬੀ ਕਰਦੇ ਨੇ ਉਹਨਾਂ ਦਾ ਕੀ ਬਣੇਗਾ?